ਇਨ੍ਹੀਂ ਦਿਨੀਂ ਨੌਜਵਾਨਾਂ 'ਚ ਵਿਦੇਸ਼ ਜਾਣ ਦਾ ਕ੍ਰੇਜ਼ ਲਗਾਤਾਰ ਵੱਧਦਾ ਜਾ ਰਿਹਾ ਹੈ ਤੇ ਉਹਨਾਂ ਦੇ ਇਹਨਾਂ ਸੁਪਨਿਆਂ ਦਾ ਫਾਇਦਾ ਉਠਾ ਰਹੇ ਨੇ travel agent. ਟਰੈਵਲ ਏਜੰਟਾਂ ਵੱਲੋਂ ਵਿਦੇਸ਼ ਭੇਜਣ ਦਾ ਝਾਂਸਾ ਦੇ ਕੇ ਲੋਕਾਂ ਤੋਂ ਲੱਖਾਂ ਦੀ ਠੱਗੀ ਮਾਰੀ ਜਾ ਰਹੀ ਹੈ। ਅਜਿਹਾ ਇੱਕ ਮਾਮਲਾ Tarn Taran ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਸੁਰਜੀਤ ਬਾਵਾ, ਜੋ ਕਿ ਹਰਗੁਣ ਨਾਮ ਤੇ ਟਰੈਵਲ ਏਜੰਸੀ ਚਲਾ ਕੇ ਲੋਕਾਂ ਨੂੰ ਵਿਦੇਸ਼ ਭੇਜਣ ਦਾ ਕੰਮ ਕਰ ਰਿਹਾ ਸੀ। ਉਕਤ ਵਿਅਕਤੀ ਵੱਲੋਂ ਪਹਿਲਾਂ ਤਾਂ ਆਪਣੇ ਦਫ਼ਤਰ ਫਗਵਾੜਾ ਵਿਖੇ ਖੋਲ੍ਹਿਆ ਗਿਆ, ਜਿੱਥੇ ਭੋਲੇ ਭਾਲੇ ਲੋਕਾਂ ਨੂੰ ਵਿਦੇਸ਼ ਭੇਜਣ ਦੇ ਨਾਂ ਤੇ ਲੱਖਾਂ ਰੁਪਏ ਬਟੋਰ ਕੇ ਇਸ ਵੱਲੋਂ ਆਪਣਾ ਦਫ਼ਤਰ ਫਗਵਾੜਾ ਤੋਂ ਬੰਦ ਕਰਕੇ ਅੰਮ੍ਰਿਤਸਰ ਖੋਲ੍ਹਿਆ ਗਿਆ ਤੇ ਜਿਸ ਤੋਂ ਬਾਅਦ ਫਿਰ ਇਸ ਨੇ ਆਪਣਾ ਦਫ਼ਤਰ ਬਦਲ ਕੇ Tarn Taran ਖੋਲ੍ਹਿਆ, ਜਿੱਥੇ ਪੀੜਤ ਲੋਕਾਂ ਨੂੰ ਪਤਾ ਚੱਲਣ ਤੇ ਉਹ Tarn Taran ਪਹੁੰਚੇ ਤੇ ਸ਼ਹੀਦ ਭਗਤ ਸਭਾ ਅਤੇ ਜਨਵਾਦੀ ਇਸਤਰੀ ਸਭਾ ਦੀ ਮਦਦ ਦੇ ਨਾਲ ਏਜੰਟ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ।
ਬਾਬਾ ਸਾਹਿਬ ਨੇ ਸਾਨੂੰ ਫਗਵਾੜੇ ਗੁਰਪ੍ਰੀਤ ਮੈਡਮ ਨੇ ਤੇ ਇਹਨਾਂ ਨੂੰ Canada ਜਾਣ ਲਈ ਸਾਡੇ ਕੋਲੋਂ 5 ਲੱਖ ਰੁਪਈਆ ਲੈ ਲਿਆ ਤੇ ਉਸ ਤੋਂ ਬਾਅਦ ਇਹ ਦਫ਼ਤਰ ਬਦਲ ਕੇ ਨਵਾਂਸ਼ਹਿਰ ਇੱਥੇ ਆ ਗਏ, ਆਪਣੇ ਅੰਮ੍ਰਿਤਸਰ ਆ ਗਏ। ਅੰਮ੍ਰਿਤਸਰੋਂ ਫਿਰ ਹੁਣ ਇਹ ਇੱਥੇ Tarn Taran ਆ ਗਏ। ਸਾਨੂੰ ਪੈਸੇ ਨਹੀਂ ਦਿੱਤੇ ਗਏ। ਅਸੀਂ ਇਹਨਾਂ ਦਾ ਪਿੱਛਾ ਕਰਦੇ ਕਰਦੇ ਇੱਥੇ ਤੱਕ ਪਹੁੰਚੇ ਹਾਂ। ਸਰ ਨੇ ਇਹੀ ਇਹਨਾਂ ਨੇ ਮੀਟਿੰਗ ਕੀਤੀ ਹੈ ਵੀ ਤੁਹਾਨੂੰ ਪੈਸੇ ਦੇਵਾਂਗੇ, ਪਰ ਦਿੱਤੇ ਨਹੀਂ ਗੇ। ਦਫ਼ਤਰ ਬਦਲ ਬਦਲ ਕੇ ਜਾਂਦੇ ਰਹਿੰਦੇ ਸਾਨੂੰ, ਧੱਕੇ ਦਿੰਦੇ ਰਹਿੰਦੇ ਆ। ਸਾਨੂੰ ਹੋ ਗਿਆ, ਸਾਲ ਹੋ ਗਿਆ, 5 ਲੱਖ ਰੁਪਈਆ ਇਹਨਾਂ ਨੂੰ ਦਿੱਤਾ ਸੀ Canada.
ਨਹੀਂ, ਕਿਹੜੀ ਕੰਪਨੀ ਹੈ ਜਿਹਨਾਂ ਨੂੰ ਪੈਸੇ ਦਿੱਤੇ ਆ? ਇਹਦਾ ਨਾਮ ਹੈਗਾ ਵੀ ਦਫ਼ਤਰ ਦਾ?
ਇਹਨਾਂ ਹਰਗੁਣ ਪ੍ਰੋਵਾਈਡ।
ਸਰ, ਇਹਨਾਂ ਨਾਲ ਫੋਨ ਕਾਲ ਆਈ ਸੀ ਵੀ ਵੀਜ਼ੇ ਦੀ ਵਾਸਤੇ, Canada ਦੇ ਵੀਜ਼ੇ ਵਾਸਤੇ, ਵੀ ਇਹ ਦੂਜਾ ਸਾਰੇ ਫੰਡ ਉੱਧਰ ਕੱਟਦੇ ਆ ਤੇ ਇਹਨਾਂ ਪੇਮੈਂਟ ਇੱਧਰ ਕਰਦੇ ਆ, ਥੋੜ੍ਹੀ ਪੇਮੈਂਟ ਹੋਣੀ ਆ। ਤੇ ਮੈਂ ਪੇਮੈਂਟ ਕੀਤੀ, ਮੇਰਾ 8ਵੇਂ ਮਹੀਨੇ ਦਾ ਕੇਸ ਲੱਗਾ ਆ ਤੇ ਇਹਨਾਂ ਬਾਅਦ ਚ ਐਮਬੈਸੀ ਫੀਸ ਵਾਈ ਆ। ਐਮਬੈਸੀ ਫੀਸ ਇਹਨਾਂ ਮੇਰੇ ਤੋਂ ਲੈ ਲਈ ਆ 25,000 ਰੁਪਈਆ। ਉਹਦੇ ਵਿੱਚ ਇਹਨਾਂ ਕਹਿ ਤਾ ਵੀ ਤੁਹਾਡੀ ਦੂਸਰਾ ਆਫਟਰ ਵੀ ਹੁਣ ਫੰਡਿੰਗ 50% ਲਿਖਤੀ ਆ ਤੇ ਇੱਕ ਮੰਥ ਤੇ ਉਹ ਵੀ ਮੰਥ ਹੋ ਗਈ। ਅੱਜ ਮੈਨੂੰ 3 ਮੰਥ ਦਾ ਟਾਈਮ ਦੇ ਕੇ ਮੇਰਾ 5.5 ਮੰਥ ਹੋ ਗਏ ਆ।
ਕੋਸ਼ਿਸ਼ ਕੀਤੀ ਗਈ, ਸਾਨੂੰ ਪਤਾ ਲੱਗਾ ਵੀ ਅੰਮ੍ਰਿਤਸਰ ਹੀ ਦਫ਼ਤਰ ਪਿਆ। ਅਸੀਂ ਪਾਰਟੀ ਵਾਲਿਆਂ ਨਾਲ ਲੈ ਕੇ ਅੰਮ੍ਰਿਤਸਰ ਗਏ। ਉੱਥੇ ਦਾਦਵਾਨਾ ਇਹਨਾਂ ਨੇ ਪੈਸੇ 40,000 ਰੁਪਇਆ ਦੇ ਦਿੱਤਾ ਤੇ ਬਾਕੀ ਦੇ ਜਿਹੜੇ ਇਹਨਾਂ ਦਾ 5 ਲੱਖ ਰੁਪਇਆ ਬਣਦਾ ਸੀ, ਜਿਹੜੀਆਂ ਰਸੀਦਾਂ ਸੀ, ਉਹਨਾਂ ਨੂੰ 2,60,000 ਦੀਆਂ ਰਸੀਦਾਂ ਦਿੱਤੀਆਂ। ਫਿਰ ਸਾਨੂੰ ਪਤਾ ਲੱਗਾ ਜਿਹੜੀ ਕੁੜੀ ਗੁਰਪ੍ਰੀਤ ਹੈ, ਅਸੀਂ ਇਹਦਾ ਪਿੱਛਾ ਕੀਤਾ। ਇਹਦਾ ਪਿੰਡ ਜਿਹੜਾ ਫਗਵਾੜੇ ਦੇ ਲਾਗੇ ਹੈ ਤੇ ਉੱਥੋਂ ਅਸੀਂ ਇੱਦਾਂ ਦੇ ਪਿੰਡ ਗਏ, ਜਾ ਕੇ ਜਦੋਂ ਗੱਲ ਕੀਤੀ ਤੇ ਇਸ ਕੁੜੀ ਨੇ ਫਿਰ ਸਾਨੂੰ ਦੱਸਿਆ ਵੀ ਇੱਦਾਂ ਕਰਕੇ ਜਿਹੜਾ ਉਹਦਾ ਦਫ਼ਤਰ ਹੈ Tarn Taran ਦਾ, ਤੁਸੀਂ ਉੱਥੇ ਆ ਜਾਓ। ਤੇ ਅੱਜ ਅਸੀਂ ਪਾਰਟੀ ਵਾਲਿਆਂ ਨਾਲ ਲੈ ਕੇ ਇੱਥੇ ਦਫ਼ਤਰ ਆਏ ਹਾਂ ਤੇ ਇਹ ਜਿਹੜੀ ਕੁੜੀ ਹੈ ਇਹ ਵੀ ਹਾਜ਼ਰ ਹੈ ਤੇ ਜਿਹੜਾ ਬਾਵਾ ਆ ਉਹਨੂੰ ਟੈਲੀਫੋਨ ਕਰ ਰਿਹਾ ਤੇ ਉਹ ਇੱਥੇ ਆ ਨਹੀਂ ਰਿਹਾ ਤੇ 5 ਲੱਖ ਰੁਪਈਆ ਇਹਨਾਂ ਗਰੀਬਾਂ ਦਾ ਜਿਹੜਾ ਆ ਉਹ ਇੱਦਾਂ ਵੀ ਵਿਆਜ 'ਤੇ ਚੱਕਿਆ ਆ। ਇਹ ਜਿਹੜੇ ਗਰੀਬ ਆ, ਇਹ ਵਿਚਾਰੇ ਕਲੋਨੀਆਂ 'ਚ ਰਹਿ ਕੇ ਆਪਣਾ ਗੁਜ਼ਾਰਾ ਕਰਦੇ ਆ, ਮਾਤੜ ਬੰਦੇ ਆ ਤੇ ਇਹ ਲੁੱਟੇ ਗਏ ਆ। ਤੇ ਇਹਦੇ ਖਿਲਾਫ ਜਿਹੜੀ ਆ ਏਜੰਟ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਤੇ ਇਹਨਾਂ ਗਰੀਬਾਂ ਨੂੰ ਪੈਸੇ ਮਿਲਣੇ ਚਾਹੀਦੇ ਆ।
ਉੱਥੇ ਹੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ travel agent ਨੂੰ ਗ੍ਰਿਫਤਾਰ ਕੀਤਾ ਤੇ ਉਸਨੇ ਕਿਹਾ ਕਿ ਲੋਕਾਂ ਨੂੰ ਬਾਹਰ ਭੇਜਣ ਦਾ ਪ੍ਰੋਸੈਸ ਚੱਲ ਰਿਹਾ ਹੈ ਤੇ ਕਾਨੂੰਨੀ ਝਮੇਲਿਆਂ ਕਾਰਨ ਫਗਵਾੜਾ ਦਫ਼ਤਰ ਬੰਦ ਕੀਤਾ ਸੀ। ਬਾਕੀ ਜੋ ਲੋਕ ਅੱਜ ਆਏ ਨੇ, ਉਹਨਾਂ ਨੂੰ ਚੈੱਕ ਦੇ ਕੇ ਮਾਮਲਾ ਨਿਪਟਾ ਲਿਆ ਗਿਆ ਹੈ।
ਅਜੀਤ ਬਾਵਾ ਜਿਹੜਾ ਇਹਦਾ ਫਗਵਾੜੇ ਦਾ ਅਲਦਾ ਰਹਿਣ ਵਾਲਾ ਦਾ ਤੇ ਇਹਦਾ ਦਫ਼ਤਰ ਜਿਹੜਾ ਐਕਸੈਸ ਬੈਂਕ ਦੇ ਥੱਲੇ ਸੀ ਤੇ ਇੱਥੇ ਰੌਲਾ ਰੱਪਾ ਪਿਆ ਤੇ ਡਿਊਟੀ ਅਫਸਰ ਗਿਆ ਮੌਕੇ ਤੇ ਤੇ ਉਹਨਾਂ ਨੂੰ ਲਿਆਂਦਾ, ਦੋਵਾਂ ਪਾਰਟੀਆਂ ਨੂੰ ਵੇਖਣ ਦਾ ਕੀ ਬਣਦਾ, ਬਾਅਦ ਚ ਤਸਦੀਕ ਜਿਹੜੀ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਊਗੀ।
ਉਧਰ ਪੁਲਿਸ ਵੱਲੋਂ ਸੰਬੰਧਿਤ ਲੋਕਾਂ ਦੇ ਬਿਆਨ ਦਰਜ ਕਰਨ ਤੋਂ ਬਾਅਦ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। Tarn Taran ਤੋਂ ਜਸਵੀਰ ਸਿੰਘ ਲੱਡੂ ਦੀ ਰਿਪੋਰਟ, Daily Post Punjabi.
ਕੀ ਤੁਹਾਡਾ ਵੀ Canada ਦਾ visa ਰਿਫਿਊਜ਼ ਹੋ ਚੁੱਕਾ ਹੈ ਜਾਂ ਤੁਹਾਡੇ Ilets ਵਿੱਚ ਘੱਟ ਬੈਂਡ ਕਰਕੇ ਤੁਹਾਡਾ Canada ਵਿੱਚ ਦਾਖਲਾ ਨਹੀਂ ਹੋ ਪਾ ਰਿਹਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੀ ਐਕਸਪਰਟ ਟੀਮ ਦੇ ਨਾਲ, ਜੋ ਕਿ ਤੁਹਾਡੀ ਕੇਸ ਦੀ ਅਸੈਸਮੈਂਟ ਕਰਕੇ ਬੜੀ ਪਾਰਦਰਸ਼ਤਾ ਨਾਲ ਤੁਹਾਨੂੰ ਦੱਸ ਪਾਏਗੀ ਕਿ ਤੁਹਾਡੀ ਐਲੀਜੀਬਿਲਿਟੀ ਕਿਹੜੀ ਕੰਟਰੀ ਵਿੱਚ ਬਣ ਰਹੀ ਹੈ, ਅਗਰ Canada ਵਿੱਚ ਬਣ ਰਹੀ ਹੈ ਤੇ ਕੀ ਰਿਕੁਆਇਰਮੈਂਟ ਹੈ। ਸੋ ਤੁਸੀਂ ਸਾਡੇ ਨਾਲ ਸੰਪਰਕ ਕਰੋ ਔਰ Canada ਜਾਣ ਦੇ ਆਪਣੇ ਸੁਪਨੇ ਨੂੰ ਪੂਰਾ ਕਰੋ।